ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਇੱਕ ਪੇਂਟਿੰਗ ਬਣਾਈ ਹੈ ਮੇਰੀ ਧੀ ਨੇ, ਸ਼ਾਕਸ਼ੀ ਨੇ। ਸ਼ਾਕਸ਼ੀ ਤੇ ਜੱਸੀ ਸਾਡੇ ਸੁਪਨਿਆਂ ਦੇ ਘਰ ਦੇ ਦੋ ਐਸੇ ਸਟੂਡੈਂਟ ਨੇ ਜਿਨ੍ਹਾਂ ਨੂੰ ਪੇਂਟਿੰਗ ਨਾਲ ਬਹੁਤ ਲਗਾਵ ਆ। ਜੱਸੀ ਨੇ ਵੀ ਹਰ ਕੋਈ ਫੰਕਸ਼ਨ ਆ, ਕੋਈ ਤਿਉਹਾਰ ਆ, ਕੋਈ ਵੀ ਸਪੈਸ਼ਲ ਡੇ ਆ, ਉਹ ਡੇ ਤੇ ਤੇ ਸ਼ਾਕਸ਼ੀ ਨੇ ਵੀ, ਚਾਹੇ ਉਹ ਮੇਰੇ ਬਰਥਡੇ ਦੀ ਗੱਲ ਹੋਵੇ, ਚਾਹੇ ਬਾਬੇ ਜੀ ਦੇ ਕੋਈ ਦਿਹਾੜੇ ਹੋਣ, ਚਾਹੇ ਦੀਵਾਲੀ ਹੋਵੇ, ਦੁਸਹਿਰਾ ਹੋਵੇ, ਨਵਾਂ ਸਾਲ ਹੋਵੇ, ਉਹਦੇ ਵਿੱਚ ਹੋਰ ਵੀ ਬੱਚੇ ਬਣਾ ਕੇ ਦਿੰਦੇ ਨੇ, ਪਰ ਇਹਨਾਂ ਦੋਨਾਂ ਵੱਲੋਂ ਇੱਕ ਸਪੈਸ਼ਲ ਚੀਜ਼ ਬਣਾ ਕੇ ਦਿੱਤੀ ਜਾਂਦੀ ਹੈ, ਬੜੀ ਅਲੱਗ ਹੁੰਦੀ ਹੈ ਉਹ ਚੀਜ਼, ਮਿਹਨਤ ਵਾਲੀ। ਤੇ ਉਸੇ ਤਰ੍ਹਾਂ ਹੁਣ ਸ਼ਾਕਸ਼ੀ ਥੋੜੇ ਦਿਨਾਂ ਦੀ ਬੁਖਾਰ ਚੜ ਰਿਹਾ ਸੀ ਇਹਨੂੰ ਵਿਚਾਰੀ ਨੂੰ, ਬੁਖਾਰ ਸੀਗਾ, ਤੇ ਇਹਨੇ ਉਸ ਬੁਖਾਰ ਦੇ ਵਿੱਚ ਇੱਕ ਪੇਂਟਿੰਗ ਬਣਾਈ ਹੈ। ਕਿਤੋਂ ਦੇਖ ਕੇ ਨਹੀਂ ਬਣਾਈ, ਇਹਦੇ ਦਿਲ ਦੇ ਜਜ਼ਬਾਤਾਂ ਤੋਂ ਬਣੀ ਹੈ। ਇੱਕ ਕਬੂਤਰ ਆ, ਉਹ ਬੈਠ ਰਿਹਾ ਆ ਕੇ, ਪਿੱਛੇ ਦੀ ਇੱਕ ਡੱਕ ਜਾ ਰਹੀ ਆ, ਬੱਤਖ, ਤੇ ਇੱਥੇ ਕਿਤੇ ਖਰਗੋਸ਼ ਵੀ ਆ, ਉਹ ਕਹਿੰਦੀ ਪਰ ਉਹ ਦਿਖਦੇ ਨਹੀਂਗੇ। ਵੀ ਇਹ ਜਿਹੜੀ ਲੜਕੀ ਆ, ਉਹਨੂੰ ਪੰਛੀਆਂ ਨਾਲ ਬਹੁਤ ਪਿਆਰ ਆ, ਉਹ ਪੰਛੀਆਂ ਦੇ ਵਿੱਚ ਰਹਿੰਦੀ ਆ। ਤੇ ਇੱਕ ਇਹਦਾ ਚਿਹਰਾ ਕੀ ਕਹਿੰਦਾ ਵਾ, ਇਹਦੀਆਂ ਅੱਖਾਂ ਕੀ ਕਹਿ ਰਹੀਆਂ, ਕੀ ਬਿਆਨ ਕਰ ਰਹੀਆਂ ਵਾ, ਇਹ ਮੈਂ ਇਹਨੂੰ ਪੁੱਛਿਆ ਸੀਗਾ ਤਾਂ ਇਹ ਵੀ ਨਹੀਂ ਦੱਸ ਪਾਈ ਵੀ ਇਹ ਕੀ ਕਹਿੰਦੀਆਂ ਵਾ। ਤੁਸੀਂ ਵੀ ਦੇਖ ਕੇ ਇਸ ਵੀਡੀਓ ਨੂੰ ਜ਼ਰੂਰ ਦੱਸਿਓ ਕਮੈਂਟ 'ਚ ਵੀ ਇਸ ਬੱਚੀ ਦੀਆਂ ਅੱਖਾਂ ਦੇ ਵਿੱਚੋਂ ਤੁਹਾਨੂੰ ਕੀ ਨਜ਼ਰ ਆ ਰਿਹਾ। ਮਤਲਬ ਇਹ ਅੱਖਾਂ ਕੋਈ ਆਸ਼ਚਰ ਜਿੱਦਾਂ ਦੇਖਦਾ ਬੰਦਾ ਉਹ ਉਹਦੇ ਵਿੱਚ ਆ, ਜਾਂ ਕੋਈ ਅੱਖਾਂ ਦੇ ਵਿੱਚ ਕੋਈ ਸਵਾਲ ਆ, ਜਾਂ ਦਰਦ ਆ, ਜਾਂ ਮਾਸੂਮੀਅਤ ਆ, ਜਾਂ ਕੋਈ ਪਛਤਾਵਾ ਵਾ, ਤੁਹਾਨੂੰ ਕੀ ਨਜ਼ਰ ਆਉਂਦਾ, ਤੁਸੀਂ ਵੀ ਜ਼ਰੂਰ ਦੱਸਿਓ ਕਮੈਂਟ ਦੇ ਰਾਹੀਂ। ਸਾਡੀ ਉੱਭਰਦੀ ਹੋਈ ਪੇਂਟਰ ਧੀ ਸ਼ਾਕਸ਼ੀ ਨੂੰ ਕੰਪਲੀਮੈਂਟ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।